ਦੋਸਤੋ ਇੱਕ ਬੜਾ ਵੱਡਾ ਹਮਲਾ ਬੀਜੇਪੀ ਦੀ ਕੇਂਦਰ ਸਰਕਾਰ ਵੱਲੋਂ ਪੰਜਾਬ ਤੇ ਮੋੜ ਕੀਤਾ ਜਾ ਰਿਹਾ ਤੁਸੀਂ ਸਾਰੇ ਜਾਣਦੇ ਕਿ ਪੰਜਾਬ ਦਾ ਆਜ਼ਾਦ ਕਨਵੇ ਕਰਦੇ ਉਹਨਾਂ ਗਵਰਨਮੈਂਟ ਨੂੰ ਕਿ ਅਸੀਂ ਪੰਜਾਬ ਯੂਨੀਵਰਸਿਟੀ ਦੇ ਡਾਕੇ ਤੇ ਤੁਹਾਡੇ ਨਾਲ ਸਹਿਮਤ ਨਹੀਂ ਗਏ ਹਲੇ ਪੰਜਾਬ ਯੂਨੀਵਰਸਿਟੀ ਤੇ ਲੜਾਈ ਚੱਲ ਹੀ ਰਹੀ ਸੀ ਲੇਕਿਨ ਇੱਕ ਬਹੁਤ ਖਤਰਨਾਕ ਚਾਲ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਬਲਕਿ ਮੈਂ ਕਹੂੰਗਾ ਕਿ ਦਿੱਲੀ ਦਾ ਦਰਬਾਰ ਸਾਡੇ ਪੰਜਾਬ ਦੇ ਉੱਤੇ ਸਾਡੇ ਚੰਡੀਗੜ੍ਹ ਰਾਜਧਾਨੀ ਉੱਤੇ ਕਰਨ ਜਾ ਰਿਹਾ ਵਾ ਜਿਹੜੀ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋਣਾ 1 ਦਸੰਬਰ ਇਸੇ ਸਾਲ 2025 ਚ ਉਸ ਵਿੱਚ ਇੱਕ ਪ੍ਰਪੋਜ਼ਡ ਅਮੈਂਡਮੈਂਟ ਕਰਤੀ ਹੋਈ ਹੈ ਬੀਜੇਪੀ ਨੇ ਉਹਨੂੰ ਕਹਿੰਦੇ ਨੇ ਇਹ 131ਵੀਂ ਅਮੈਂਡਮੈਂਟ ਹੋਵੇਗੀ ਕਨਸਟੀਟਿਊਸ਼ਨ ਦੀ ਜਦੋਂ ਦੇਸ਼ ਆਜ਼ਾਦ ਹੋਇਆ ਲਗਾਤਾਰ ਜਦੋਂ ਸੰਵਿਧਾਨ ਨੂੰ ਤਰਮੀਮ ਕਰਨੀ ਆ ਜਾਂ ਉਹਦੇ ਵਿੱਚ ਕੋਈ ਬਦਲ ਲੈ ਕੇ ਆਉਣਾ ਤੇ ਉਹਦੇ ਲਈ ਫਿਰ ਉਹਨਾਂ ਨੂੰ 2/3 ਬਹੁਮਤ ਕਨਸਟੀਟਿਊਸ਼ਨ ਅਮੈਂਡਮੈਂਟ ਵਾਸਤੇ ਪਾਰਲੀਮੈਂਟ ਵਿੱਚ ਚਾਹੀਦਾ ਬੀਜੇਪੀ ਦੇ ਕੋਲ ਨਫਰੀ ਪੈਸਾ ਸਫਤਾ ਕਾੜਕਤ ਈਡੀ ਸੀਬੀਆਈ ਸਭ ਕੁਝ ਹੈਗਾ ਵਾ ਔਰ ਉਹਨਾਂ ਨੇ ਇਸ 131ਵੀਂ ਸੋਧ ਵਿੱਚ ਸਿੱਧਾ ਸਿੱਧਾ ਚੰਡੀਗੜ੍ਹ ਦੀ ਜਿਹੜੀ ਯੂਨੀਅਨ ਟੈਰੀਟਰੀ ਆ ਉਹਦਾ ਜਿਹੜਾ ਹੈ ਉਹਦੀ ਤਕਦੀਰ ਬਦਲਣ ਜਾ ਰਹੇ ਨੇ ਉਹਦਾ ਭਵਿੱਖ ਬਦਲਣ ਜਾ ਰਹੇ ਨੇ ਔਰ ਪੰਜਾਬ ਦੇ ਕੋਲੋਂ ਸ਼ਰਿਆਮ ਖੋਕੇ ਲੈ ਕੇ ਲੈ ਕੇ ਜਾਣ ਨੂੰ ਤਿਆਰ ਬੈਠੀ ਸਰਕਾਰ ਇਸ ਵਕਤ ਕੀ ਆ ਕਿ ਪੰਜਾਬ ਦਾ ਜਿਹੜਾ ਗਵਰਨਰ ਆ ਉਹ ਚੰਡੀਗੜ੍ਹ ਦਾ ਐਡਮਿਨਿਸਟਰेटर ਵੀ ਆ ਮਤਲਬ ਕਿ ਸਰਕਾਰਾਂ ਨੇ ਮੰਨਿਆ ਕਿ ਇਹਦੇ ਤੇ ਪੰਜਾਬ ਦਾ ਅਧਿਕਾਰ ਆ ਕਿਉਂਕਿ ਪੰਜਾਬ ਨੇ ਰਾਜਧਾਨੀ ਬਣਾਈ ਸਰਦਾਰ ਪ੍ਰਤਾਪ ਸਿੰਘ ਕਹਿਰੋ ਨੇ 1952 ਚ ਸ਼ਾਇਦ ਇਸ ਖੂਬਸੂਰਤ ਸ਼ਹਿਰ ਦਾ ਨੀਂਹ ਪੱਥਰ ਰੱਖਿਆ ਔਰ ਅੱਜ ਇਹ ਦੁਨੀਆ ਦਾ ਸਭ ਤੋਂ ਚੰਦ ਸ਼ਹਿਰਾਂ ਚੋ ਜਿਹੜੀ ਪਲਾਨਡ ਸ਼ਹਿਰ ਆ ਸਾਰੇ ਨਾ ਸਿਰਫ ਭਾਰਤ ਚ ਬਲਕਿ ਸਾਰੀ ਦੁਨੀਆ ਦੇ ਵਿੱਚ ਤਾਂ ਹੁਣ ਪੀਜਪੀ ਵੀ ਸਰਕਾਰ ਚ ਆਉਂਦੀ ਕਿ ਕਿਸੇ ਤਰੀਕੇ ਨਾਲ ਯੂਨੀਵਰਸਿਟੀ ਦੀ ਲੜਾਈ ਚੱਲਦੇ ਚੱਲਦੇ ਕਿਉਂ ਨਾ ਅਸੀਂ ਚੰਡੀਗੜੀ ਚੱਕ ਕੇ ਲਿਆ ਜੀ ਆਪਣੇ ਕੋਲ ਸੋ ਅੱਜ ਪੰਜਾਬ ਦਾ ਗਵਰਨਰ ਉਸ ਦਾ ਐਡਮਿਨਿਸਟਰेटर ਆ ਹੁਣ ਇਸ 131ਵੀਂ ਸੋਧ ਵਿੱਚ ਉਹ ਜਿਵੇਂ ਦਿੱਲੀ ਚ ਲੈਫਟੇਨੈਂਟ ਗਵਰਨਰ ਲੱਗਿਆ ਐਲਜੀ ਲੱਗਿਆ ਜਾਂ ਗੋਆ ਦੇ ਵਿੱਚ ਲੱਗਿਆ ਜਾਂ ਪੌਂਡੀਚੇਰੀ ਚ ਲੱਗਿਆ ਇਸ ਤਰ੍ਹਾਂ ਨਾਲ ਆਪਣਾ ਡਾਇਰੈਕਟ ਲੈਫਟੇਨੈਂਟ ਗਵਰਨਰ ਜਿਹੜਾ ਵਾ ਉਹ ਨਾਮਿਨੇਟ ਕਰ ਦੇਣਗੇ ਉਹ ਲੈਫਟਨੈਂਟ ਗਵਰਨਰ ਜਿਹੜਾ ਵਾ ਉਹ ਆਪਣੇ ਹੁਕਮ ਜਿਹੜੇ ਰਾਸ਼ਟਰਪਤੀ ਤੋਂ ਸਿੱਧੇ ਲਿਆ ਕਰੇਗਾ ਇਹ ਉਹਦਾ ਸਾਦੇ ਸ਼ਬਦਾਂ ਵਿੱਚ ਨੂੰਚੜ ਇਹਦਾ ਮਤਲਬ ਕਿ ਪੰਜਾਬ ਚੰਡੀਗੜ੍ਹ ਜਿਹੜਾ ਵਾ ਉਹ ਮੁੜ ਕੇ ਪੰਜਾਬ ਦੇ ਹੱਥੋਂ ਕੰਪਲੀਟਲੀ ਖੁੱਸ ਜਾਏਗਾ ਤੁਹਾਨੂੰ ਸਭ ਨੂੰ ਅੱਛੀ ਤਰ੍ਹਾਂ ਪਤਾ ਕਿ ਜਦੋਂ ਇਹ ਵੰਡਿਆ ਗਿਆ ਹਾਲਾਂਕਿ ਹਰਿਆਣੇ ਨੇ ਤਾਂ ਸਟੇਟ ਮੰਗੀ ਨਹੀਂ ਸੀ ਪੰਜਾਬ ਦੇ ਲੋਕਾਂ ਨੇ ਪੰਜਾਬੀ ਸੂਬੇ ਦੀ ਐਂਜੀਟੇਸ਼ਨ ਕੀਤੀ ਤੇ 1966 ਵਿੱਚ ਸਾਨੂੰ ਜਿਹੜਾ ਅੱਜ ਦੀ ਸ਼ਕਲ ਵਾਲਾ ਪੰਜਾਬ ਮਿਲਿਆ ਹਰਿਆਣੇ ਨੇ ਬਿਨਾਂ ਮੰਗੇ ਉਹਨਾਂ ਨੂੰ ਸਟੇਟ ਮਿਲ ਗਈ ਔਰ ਜਿਹੜੀ ਟੈਰਿਟਰੀ ਜਿਹੜਾ ਅਸੀਂ ਰਾਜਧਾਨੀ ਬਹੁਤ ਮਿਹਨਤ ਨਾਲ ਖਰੜ ਸਬ ਤਹਿਸੀਲ ਦੇ ਬਿਲਕੁਲ ਪੰਜਾਬੀ ਬੋਲਦੇ ਪਿੰਡਾਂ ਨੂੰ ਉਜਾੜ ਕੇ ਉਹਨਾਂ ਦਾ ਮਤਲਬ ਜ਼ਮੀਨ ਐਕਵਾਇਰ ਕਰਕੇ ਤੇ ਚੰਡੀਗੜ੍ਹ ਸਥਾਪਿਤ ਕੀਤਾ ਗਿਆ ਹਰਿਆਣੇ ਦਾ ਇੱਕ ਵੀ ਪਿੰਡ ਕੋਈ ਹਿੰਦੀ ਸਪੀਕਿੰਗ ਏਰੀਆ ਜਿਹੜਾ ਸੀਗਾ ਚੰਡੀਗੜ੍ਹ ਦੀ ਰਾਜਧਾਨੀ ਬਣਨ ਵਿੱਚ ਉਹਨਾਂ ਦਾ ਐਕਵਾਇਰ ਨਹੀਂ ਹੋਇਆ ਪਰ ਉਹਨਾਂ ਨੂੰ ਕਹਿੰਦਾ ਜੀ ਕਿ ਤੁਹਾਡੀ ਵੀ ਸਾਂਝੀ ਰਾਜਧਾਨੀ ਵਿਧਾਨ ਸਭਾ ਵੀ ਉਹਨਾਂ ਨੂੰ ਸਾਂਝੀ ਦਿੱਤੀ 60 40 ਦਾ ਅਨੁਪਾਤ ਕਰਤਾ ਕਿ 60% ਆਫਸਰਸ ਪੰਜਾਬ ਸਰਕਾਰ ਦੇ ਹੋਇਆ ਕਰਨਗੇ ਯੂਟੀ ਐਡਮਿਨਿਸਟ੍ਰੇਸ਼ਨ ਵਿੱਚ 40% ਦਾ ਹਰਿਆਣੇ ਦੇ ਹੋਣਗੇ ਹੁਣ ਉਹ ਅਨੁਪਾਤ ਨੂੰ ਉਲਟਾ ਕਰ ਦਿੱਤਾ ਅੱਜ ਮੈਜੋਰਿਟੀ ਆਫਿਸਰਸ ਇਨਕਲੂਡਿੰਗ ਹੋਮ ਸੈਕਰੀ ਇਨਕਲੂਡਿੰਗ ਜਿਹੜਾ ਉਹਦੇ ਇੰਪੋਰਟੈਂਟ ਪੋਜੀਸ਼ਨਸ ਨੇ ਡੀਜੀਪੀ ਵਗੈਰਾ ਇਹ ਉਹ ਦੂਜਾ ਤੀਜਾ ਉਹ ਸਾਰੇ ਜਿਆਦਾ ਹਰਿਆਣੇ ਦੇ ਆ ਜਾਂ ਸੈਂਟਰਲ ਕੇਜ ਦੇ ਆਫਿਸਰਸ ਲੱਗੇ ਨੇ ਸਾਡੇ ਅਫਸਰ 35 40% ਉਥੇ ਚੰਡੀਗੜ੍ਹਸ ਲੈ ਗਏ ਪਹਿਲੀ ਤਾਂ ਪਹਿਲਾਂ ਤਾਂ ਵਿਤਕਰਾ ਲਗਾਤਾਰ ਇਹੀ ਚੱਲਦਾ ਰਿਹਾ ਸਾਡੀਆਂ ਸਰਕਾਰਾਂ ਉਹਨੂੰ ਅੱਛੇ ਤਰੀਕੇ ਨਾਲ ਡਿਫੈਂਡ ਨਹੀਂ ਕੀਤੀ ਕਰ ਸਕਿਆ ਕੋਈ ਅੱਜ ਤੋਂ ਸਾਲ ਪਹਿਲਾਂ ਬੀਜੇਪੀ ਨੇ ਹਰਿਆਣੇ ਦੀ ਸਰਕਾਰ ਨੂੰ ਵੀ ਇੱਕ ਨਵੀਂ ਵਿਧਾਨ ਸਭਾ ਵਾਸਤੇ ਚੰਡੀਗੜ੍ਹ ਵਿੱਚ ਜਗ੍ਹਾ ਉਹ ਦਿਆਂਗੇ ਇਹ ਵੀ ਬੜਾ ਆਪਣੇ ਆਪ ਵਿੱਚ ਇੱਕ ਸਿੱਧਾ ਹਮਲਾ ਸੀ ਪੰਜਾਬ ਦੇ ਹਕੂਮਤ ਤੇ ਸਾਡੇ ਚੀਫ ਮਿਨਿਸਟਰ ਭਗਵੰਤ ਮਾਨ ਨੇ ਐਵੇਂ ਲਫਜ਼ੀ ਜੀ ਗੱਲਾ ਕਰਕੇ ਤੇ ਮੇਰੇ ਖਿਆਲ ਸਹਦੇ ਤੇ ਗਲਤ ਸਟੈਂਡ ਵੀ ਲੈ ਲਿਆ ਸੀਗਾ ਕਿ ਜੇ ਉਹਨਾਂ ਨੂੰ ਜਗ੍ਹਾ ਮਿਲ ਗਈ ਆ ਤੇ ਸਾਨੂੰ ਵੀ ਨਵੀਂ ਵਿਧਾਨ ਸਭਾ ਬਣਾਉਣ ਵਾਸਤੇ ਦਿੱਤਾ ਜਾਵੇ ਇਹ ਬਿਲਕੁਲ ਉਹਨਾਂ ਦਾ ਕਮਲਪੂਣਾ ਸੀਗਾ ਗਲਤ ਸਟੈਂਡ ਸੀ ਤਾਂ ਹੁਣ ਕੀ ਹੋਊਗਾ ਕਿ ਇਸ 131ਵੀਂ ਸੋਧ ਕਰਕੇ ਆਰਟੀਕਲ 240 ਆਫ ਦਿ ਕਨਸਟੀਟਿਊਸ਼ਨ ਉਸ ਆਰਟੀਕਲ ਦੇ ਅਧੀਨ ਡਾਇਰੈਕਟਲੀ ਜਿਵੇਂ ਬਾਕੀ ਯੂਟੀਆਂ ਗਵਰਨ ਹੁੰਦੀਆਂ ਨੇ ਜਿਵੇਂ ਪਹਿਲਾਂ ਜ਼ਿਕਰ ਕੀਤਾ ਦਮਨ ਦਿਉ ਪੋਂਡੇਚਰੀ ਗੋਆ ਅਤੇ ਦਿੱਲੀ ਉਸ ਤਰਜ਼ ਤੇ ਪੰਜਾਬ ਨੂੰ ਜਿਹੜਾ ਹੈ ਉਹ ਹਾਈਜੈਕ ਕੀਤਾ ਜਾਵੇਗਾ ਮਤਲਬ ਕਿ ਚੰਡੀਗੜ੍ਹ ਸ਼ਹਿਰ ਜਿਹੜਾ ਸਾਡੇ ਕੋਲ ਪੱਕੇ ਤੌਰ ਤੇ ਉੱਥੇ ਜਿਹੜਾ ਹੈ ਉਹ ਖੁੱਸ ਜਾਵੇਗਾ ਇਸ ਲਈ ਮੈਂ ਉਮੀਦ ਕਰਦਾ ਵਾਂ ਕਿ ਚਲੋ ਕੱਲ ਤਾਂ ਅਸੀਂ ਸੈਸ਼ਨ ਕਰਨਾ ਵਾ ਗੁਰੂ ਤੇਗ ਬਹਾਦਰ ਸਾਹਿਬ ਦਾ 350ਵੇਂ ਬਰੇ ਗੰਡ ਮਨਾਉਣੀ ਆ ਹਾਲਾਂਕਿ ਤੁਸੀਂ ਸਾਰੇ ਪੰਜਾਬ ਟਰੈਵਲ ਕਰਦੇ ਹੋ ਦੇਖਦੇ ਹੋ ਤੇ ਗੁਰੂ ਸਾਹਿਬ ਨੂੰ ਕਿਸੇ ਤਰ੍ਹਾਂ ਦੀ ਪਬਲਿਸਿਟੀ ਦੀ ਕਿਸੇ ਤਰ੍ਹਾਂ ਦੀ ਉਹਨਾਂ ਦੀ ਪਰਸਨੈਲਿਟੀ ਨੂੰ ਉਹਨਾਂ ਦੇ ਬਹੁਤ ਮਹਾਨੇ ਕheids ਕੁਰਬਾਨੀ ਨੂੰ ਕਿਸੇ ਤਰ੍ਹਾਂ ਦੀ ਪ੍ਰਚਾਰਨ ਦੀ ਲੋੜ ਤਾਂ ਹੈ ਹੀ ਨਹੀਂਗੀ ਲੇਕਿਨ ਭਗਵੰਤ ਮਾਨ ਨੇ ਔਰਕੇਜਰੀਵਾਲ ਦੇ ਇਲਾਕੇ ਸਾਰੇ ਪੰਜਾਬ ਦੇ ਖੰਬਿਆਂ ਤੱਕ ਇੱਥੇ ਤੱਕ ਵੀ ਬੌਦਰ ਨਹੀਂ ਕੀਤਾ ਇੱਕ ਵੀਡੀਓ ਕਿਸੇ ਨੇ ਭੇਜੀ ਸ਼ਰਾਬ ਦੇ ਠੇਕੇ ਮੂਹਰੇ ਇੱਕ ਖੰਭਾ ਲੱਗਾ ਉੱਥੇ ਵੀ ਗੁਰੂ ਸਾਹਿਬ ਦੀ ਉੱਤੇ ਫੋਟੋ ਲਾ ਕੇ ਤੇ ਭਗਵੰਤ ਸਿੰਘ ਮਾਨ ਅੱਖਾ ਬੰਦ ਕਰਕੇ ਕਿ ਕੇਵਲ ਪ੍ਰਚਾਰਨ ਦੇ ਨਾਲ ਤੁਸੀਂ ਆਪਣੇ ਸਟੇਟ ਦੇ ਜਾਂ ਆਪਣੇ ਗੁਰੂ ਸਾਹਿਬ ਦੀ ਜਿਹੜੀ ਹੈ ਫਿਲਾਸਫੀ ਨੂੰ ਮੰਨਦੇ ਹੋ ਜੇ ਤੁਸੀਂ ਮੰਨਦੇ ਹੋਂਦੇ ਗੁਰੂ ਸਾਹਿਬ ਦੀ ਫਿਲਾਸਫੀ ਨੂੰ ਤਾਂ ਫਿਰ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਬਾਹਰ ਦੇ ਜੀਲਾਂ ਵਿੱਚ ਨਾ ਭੇਜਦੇ ਜੇ ਤੁਸੀਂ ਗੁਰੂ ਸਾਹਿਬ ਦੀ ਫਿਲਾਸਫੀ ਕਿਉਂਕਿ ਗੁਰੂ ਤੇਗ ਬਹਾਦਰ ਨੇ ਜ਼ੁਲਮ ਦੇ ਖਿਲਾਫ ਸ਼ਹਾਦਤ ਦੇ ਦਿੱਤੀ ਸੀ ਯਾਦ ਰਹੇ ਇਹ ਕੇਵਲ ਉਹਨਾਂ ਨੇ ਇੱਕ ਵਰਗ ਜਾਂ ਇੱਕ ਧਰਮ ਨੂੰ ਬਚਾਉਣ ਦੀ ਨਹੀਂ ਕੀਤੀ ਮੇਰੇ ਬੜੇ ਅੱਛੇ ਦੋਸਤ ਨੇ ਸਟੋਰੀਆਂ ਕਿਤਾਬਾਂ ਲਿਖਦੇ ਨੇ ਉਹਨਾਂ ਨੇ ਕਿਹਾ ਗੁਰੂ ਸਾਹਿਬ ਨੂੰ ਸਹੀ ਰਤਬਾ ਹੈ ਸ੍ਰਿਸ਼ਟੀ ਦੀ ਚਾਦਰ ਮੈਂ ਕਿ ਹਿੰਦ ਦੀ ਚਾਦਰ ਤਾਂ ਮੈਂ ਗੱਲ ਥੋੜੀ ਜਿ ਕਿ ਹੁਣ ਅਨੰਦਪੁਰ ਸਾਹਿਬ ਵਿੱਚ ਲੈ ਕੱਲ ਸਾਡਾ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ ਇਹ ਸੈਸ਼ਨ ਪੰਜਾਬ ਦੀ ਵਿਧਾਨ ਸਭਾ ਚ ਕੀਤਾ ਜਿਵੇਂ ਅਸੀਂ ਉਹਨਾਂ ਨੂੰ ਮਨੋਤ ਸ਼ਰਧਾ ਦੇਣੀ ਆ ਤਾਂ ਫਿਰ ਉੱਥੇ ਵੀ ਕੀਤਾ ਜਾ ਸਕਦਾ ਲੇਕਿਨ ਕਹਿੰਦੇ ਜੀ ਟੈਂਟ ਸਿਟੀ ਉਹ ਸਾਰੀ ਚੱਲੀ ਜਾ ਰਹੀ ਆ ਅਨੰਦਪੁਰ ਸਾਹਿਬ ਟੈਂਟ ਸਿਟੀ ਕਈ ਕਰੋੜ ਰੁਪਏ ਖਰਚ ਕਰਕੇ ਤੇ ਉੱਥੇ ਐਮ ਐਲ ਏ ਸਾਹਿਬ ਫਾਈਵ ਸਟਾਰਟ ਟੈਂਟਾਂ ਵਿੱਚ ਉਹਨਾਂ ਦੀ ਫੈਮਲੀਜ਼ ਰਹਿਣਗੇ ਅੱਜ ਦੀ ਅੱਜ ਦੀ ਰਾਤ ਮੈਂ ਤਾਂ ਜਾਣਾ ਨਹੀਂਗਾ ਤੇ ਕੱਲ ਤੜਕੇ ਉੱਥੇ ਜਿਹੜਾ ਹੈ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾਵੇ ਜੇ ਸ਼ਰਧਾਂਜਲੀ ਦੇਣੀ ਤੇ ਫੇ ਪੰਜਾਬ ਫੇ ਪੁਲਿਸ ਮੁਕਾਬਲਿਆਂ ਚ ਕੋ ਆਪਣੇ ਬਰੂਤੀਆਂ ਤੇ ਝੂਠੇ ਪਰਚੇ ਸਾਰੇ ਪੰਜਾਬ ਦੇ 13000 ਪਿੰਡਾਂ ਦੇ ਵਿੱਚ ਤੁਸੀਂ ਆਪਣੇ ਬਰੂਤੀਆਂ ਨੂੰ ਝੂਠੇ ਬਦਲਾਖੁਰੀ ਦੇ ਮੁਕੱਦਮਿਆਂ ਦੇ ਵਿੱਚ ਫਸਾ ਕੇ ਪਰ ਇਹਦਨੋਂ ਵੀ ਜਿਹੜਾ ਜਿਹੜਾ ਮੈਂ ਜ਼ਿਕਰ ਕੀਤਾ ਕਿ ਸਭ ਤੋਂ ਵਰਸਟ ਗੱਲ ਹੈ ਕਿ ਕਨਸਟੀਟਿਊਸ਼ਨ ਨੂੰ ਓਵਰਰਾਈਟ ਕਰਕੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਪੰਜਾਬ ਦੇ ਵਿੱਚ ਫੇਕ ਇਨਕਾਊਂਟਰ ਸ਼ਕਲ ਹੋਇਆ ਉਹ ਦੱਸਦਾ ਕਿ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਗੁਰੂ ਸਾਹਿਬ ਦੇ ਫਲਸਫੇ ਦੇ ਵਿੱਚ ਕੋਈ ਯਕੀਨ ਨਹੀਂਗਾ ਤੋਂ ਚਾਹੀਦਾ ਸਾਨੂੰ ਇੱਕ ਕੰਸੈਸ਼ਨ ਹੈ ਜਿਹੜਾ ਸਪੈਸ਼ਲ ਸੈਸ਼ਨ ਚੰਡੀਗੜ੍ਹ ਦੇ ਉੱਤੇ ਜਿਹੜਾ ਡਾਕਾ ਵੱਜ ਰਿਹਾ ਬੀਜੇਪੀ ਸਰਕਾਰ ਵੱਲੋਂ ਇਹਦੇ ਅਧਿਕਾਰ ਨੂੰ ਬਚਾਉਣ ਵਾਸਤੇ ਔਰ ਕੱਲਾ ਸੈਸ਼ਨ ਨਹੀਂ ਚਾਹੀਦਾ ਕੱਲਾ ਮਤਾ ਨਹੀਂ ਚਾਹੀਦਾ ਇਹ ਜੇ ਚੀ ਮਨਿਸਟਰ ਵਿੱਚ ਹਿੰਮਤ ਆ ਤੇ ਸਾਰੇ ਪਹਿਲਾਂ ਇਲੈਕਟਡ ਰਿਪ੍ਰੈਜ਼ੈਂਟੇਟਿਵ ਨੂੰ ਲੈ ਕੇ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਜਾ ਕੇ ਇਨਡੈਫਿਨਿਟ ਫਾਸਟ ਹੋਵੇ ਅਨਮਿੱਥੇ ਸਮੇਂ ਵਾਸਤੇ ਉੱਥੇ ਬਹਿ ਜਾਣ ਜਾ ਕੇ ਕਿ ਅਸੀਂ ਬੈਠੇ ਆ ਪੰਜਾਬ ਦੇ 3 ਕਰੋੜ ਲੋਕਾਂ ਦੇ ਨੁਮਾਇੰਦੇ ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਲੈ ਕੇ ਜਾਵੇ ਕਿ ਸਾਡਾ ਚੰਡੀਗੜ੍ਹ ਆ ਇਹ ਸਾਡਾ ਅਧਿਕਾਰ ਆ ਇਹ ਸਾਡੀ ਰਾਜਧਾਨੀ ਇਹ ਸਾਡੇ ਕੋਲ ਰਹਿਣਾ ਚਾਹੀਦਾ ਔਰ ਜੇ ਬੀਜੇਪ ਇੱਕ ਬਹੁਤ ਵੱਡੀ ਐਜੀਟੇਸ਼ਨ ਸਸਟੇਨਡ ਲਗਾਤਾਰ ਜਿਵੇਂ ਬੱਚੇ ਚਲਾ ਰਹੇ ਨੇ ਪੰਜਾਬ ਯੂਨੀਵਰਸਿਟੀ ਦੀ ਆਪਣੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਇੰਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਇਦਾਂ ਦੀ ਇੱਕ ਲੌਂਗ ਡ੍ਰੌਨ ਬੈਟਲ ਇੱਕ ਲੌਂਗ ਡ੍ਰੌਨ ਇੱਕ ਮੋਰਚਾ ਕਿੰਦਰ ਸਰਕਾਰ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਖੋਲਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਅਧਿਕਾਰਾਂ ਨੂੰ ਕਿਉਂਕਿ ਮੈਨੂੰ ਲੱਗਦਾ ਵਾ ਕਿ ਇਹ ਨਾ ਹੋਵੇ ਕਿ ਅੱਜ ਐਲਜੀ ਲਾ ਕੇ ਔਰ ਇਸ ਚੰਡੀਗੜ੍ਹ ਨੂੰ ਸਾਡੇ ਤੋਂ ਖੋਹ ਲੈਣ ਤੇ ਫਿਰ ਹੌਲੀ-ਹੌਲੀ ਥੋੜੀ ਜਿਹੀ ਟੈਰੀਟਰੀ ਇਹਦੀ ਵਧਾ ਕੇ ਜਿਵੇਂ ਦਿੱਲੀ ਐਨਸੀਆਰ ਹੈ ਇਦੇ ਚ ਪੰਚਕੁਲਾ ਵੀ ਇਨਕਲੂਡ ਕਰ ਦੇਣ ਥੋੜੇ ਜੇ ਹਿਮਾਚਲ ਦੇ ਆ ਹਿੱਸੇ ਲੈ ਲੈਣ ਸੂਲਾਂ ਤੋਂ ਓਰੇ ਓਰੇ ਚੱਕ ਕੇ ਤੇ ਥੋੜਾ ਹਰਿਆਣੇ ਦਾ ਹੋਰ ਲੈ ਕੇ ਕਹਿਣ ਚੰਗਾ ਜੀ ਚੰਡੀਗੜ੍ਹ ਅਸੀਂ ਇੱਕ ਨਵੀਂ ਸਟੇਟ ਬਣਾਤੀ ਆ ਔਰ ਚੰਡੀਗੜ੍ਹ ਦੀ ਵਿਧਾਨ ਸਭਾ ਹੋਵੇਗੀ ਜਿਵੇਂ ਦਿੱਲੀ ਵਿਧਾਨ ਸਭਾ ਇਲੈਕਸ਼ਨ ਆਉਂਦੇ ਫਿਰ ਤਾਂ ਚੰਡੀਗੜ੍ਹ ਸਾਡੇ ਤੋਂ ਪੱਕੇ ਤੌਰ ਤੇ ਚਲੇ ਗਿਆ ਔਰ ਕੱਲ ਨੂੰ ਇਹ ਵੀ ਪਤਾ ਕੋਈ ਨਹੀਂਗਾ ਕਿ ਅਗਲੀ ਨੈਕਸਟ ਮੂਵ ਕੀ ਪੰਜਾਬ ਨੂੰ ਇਸ ਸ਼ਕਲ ਚ ਰਹਿਣ ਦੇਣਗੇ ਕਿਉਂਕਿ ਸਾਡੇ ਸਾਹਮਣੇ ਉਦਾਹਰਨ ਹੈ ਕਿ ਜਿਹੜੀ ਸਟੇਟ ਅ ਇੰਡੀਪੈਂਡੈਂਸ ਵੇਲੇ ਜੰਮੂ ਕਸ਼ਮੀਰ ਦੀ ਕਨਸਟੀਟਿਊਸ਼ਨ ਉਸ ਵਕਤ ਦੇ ਲੀਡਰਾਂ ਨੇ ਉਹਨਾਂ ਨੂੰ ਸੌਂਖਾ ਕਰਕੇ ਕਿਹਾ ਸੀ ਸੰਵਿਧਾਨ ਦੇ ਕਿ ਅਸੀਂ ਤੁਹਾਨੂੰ ਆਰਟੀਕਲ 370 ਦੇ ਤਹਿਤ ਤੁਸੀਂ ਇੱਕ ਆਪਣਾ ਝੰਡਾ ਲਾ ਸਕੋਗੇ ਔਰ ਇੱਕ ਸਾਡੇ ਦੇਸ਼ ਦਾ ਝੰਡਾ ਲਾ ਕੇ ਤੁਹਾਨੂੰ ਆਜ਼ਾਦ ਰਾਜ ਦਾ ਇੱਕ ਬਹੁਤ ਵੱਡੇ ਅਧਿਕਾਰਾਂ ਦਾ ਅਸੀਂ ਰਾਜ ਦਿੱਤਾ ਲੇਕਿਨ ਉਹ ਭੰਤਾ 370 ਵਿਦਡਰੋ ਕੀਤੀਆ ਔਰ ਇਨਾਈ ਕੀ ਜੀਵਾਲਤ ਸਾਹਿਬ ਨੇ ਜਿਹੜੇ ਕਹਿੰਦੇ ਨੇ ਹੁਣ ਮਗਰਮੱਛ ਦੇ ਹੰਝੂ ਪਵਾਉਂਦੇ ਨੇ ਇਵਨ ਫॉर दैट ਮੈਟਰ ਅਕਾਲੀ ਦਲ ਬਾਦਲ ਇਹਨਾਂ ਨੇ ਆਰਟੀਕਲ 370 ਜਿਹੜਾ ਸਾਡਾ ਖੋਇਆ ਗਿਆ ਉਹਦੇ ਹੱਕ ਵਿੱਚ ਵੋਟਾਂ ਪਾ ਕੇ ਬੀਜੇਪੀ ਨੂੰ ਇਸ ਗੈਰ ਸੰਵਿਧਾਨਿਕ ਕਦਮ ਨੂੰ ਚੱਕਣ ਦਿੱਤਾ ਗਿਆ ਇਸ ਲਈ ਮੇਰੀ ਤਾਂ ਪੁਰਜ਼ੋਰ ਅਪੀਲ ਹੈ ਮੈਂ ਤੁਹਾਨੂੰ ਅੱਜ ਤੱਕ ਮੈਂ ਸਿਰਫ ਐਜੂਕੇਟ ਕੀਤਾ ਅੱਜ ਮੈਂ ਸਮਝਦਾ ਕਿ ਸਮਾਂ ਆ ਗਿਆ ਕਿ ਸਾਨੂੰ ਅਗਰ ਇਹ ਐਮੈਂਡਮੈਂਟ 131ਵੀਂ ਲੋਕ ਸਭਾ ਤੇ ਰਾਜ ਸਭਾ